ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਦੋ ਲੜਕੀਆਂ ਦਾ ਰਿਸ਼ਤਾ ਲੈ ਕੇ ਆਏ ਜੀ ਇਹਦੇ ਵਿੱਚ ਗਰੋਵਰ ਪਰਿਵਾਰ ਦੀਆਂ। ਤਾਂ ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਆ ਤਾਂ ਉੱਪਰ ਸਾਡਾ ਨੰਬਰ ਚੱਲੀ ਜਾਂਦਾ ਜੀ ਸਕਰੀਨ ਦੇ ਉੱਪਰ, ਇਹ ਤੇ ਤੁਸੀਂ ਸਾਨੂੰ ਬਾਇਓਡਾਟਾ ਭੇਜ ਕੇ ਮੈਸੇਜ ਕਰ ਸਕਦੇ ਹੋ ਜੀ। ਤਾਂ ਪਹਿਲੀ ਜਿਹੜੀ ਲੜਕੀ ਹੈ ਜੀ, ਇਹ ਮੰਗਲੀਕ ਲੜਕੀ ਦਾ ਰਿਸ਼ਤਾ ਜੀ। ਤੇ ਲੜਕੀ 98 ਦੀ ਬੋਰਨ ਆ ਜੀ। 1:10 ਮਿੰਟ ਤੇ ਲੜਕੀ ਦਾ ਜਿਹੜਾ ਬਰਥ ਹੋਇਆ ਦੀ। ਹਾਈਟ ਹੈਗੀ 5 ਫੁੱਟ 5 ਇੰਚ। ਕੁਆਲੀਫਿਕੇਸ਼ਨ ਲੜਕੀ ਦੀ ਕੀਤੀ ਹੈ ਜੀ BCA, occupation business and development executive in the IT sector, Phase 9 Industrial Area, Mohali. ਤਾਂ ਲੜਕੀ ਜੌਬ ਕਰਦੀ ਹੈ ਜੀ ਮੋਹਾਲੀ ਦੇ ਵਿੱਚ। ਇਨਕਮ ਹੈਗੀ ਆ 5 ਲੱਖ ਤੋਂ 6 ਲੱਖ ਪਰ ਈਅਰ ਐਨੂਅਲ। ਤਾਂ ਫੈਮਿਲੀ ਡਿਟੇਲ ਹੈਗੀ ਆ ਜੀ, ਫਾਦਰ ਜਿਹੜੇ ਹੈਗੇ ਸ਼ਾਪਕੀਪਰ ਆ, ਸਵੀਟ ਸ਼ਾਪ ਉਹਨਾਂ ਦੀ। ਤਾਂ ਮਦਰ ਜਿਹੜੇ ਹੈਗੇ ਹਾਊਸ ਵਾਈਫ ਆ। ਤਾਂ ਪਰਿਵਾਰ ਦੇ ਵਿੱਚ ਇੱਕ ਸਿਸਟਰ ਆ, ਉਹ ਅਨਮੈਰਿਡ ਆ। ਤਾਂ ਮਾਤਾ ਪਿਤਾ ਨੇ। ਦੋਸਤੋ, ਜਿਹਨੂੰ ਵੀ ਇਸ ਰਿਸ਼ਤੇ ਦੀ ਲੋੜ ਹੋਵੇ ਤਾਂ ਉੱਪਰ ਸਾਡਾ ਨੰਬਰ ਦਿੱਤਾ, ਸੰਪਰਕ ਕਰ ਸਕਦੇ ਹੋ। ਲੜਕਾ ਚਾਹੀਦਾ ਜੀ, ਵੈਸ਼ਨੂੰ ਲੜਕਾ ਚਾਹੀਦਾ, ਮੰਗਲੀਕ ਲੜਕਾ ਚਾਹੀਦਾ। ਤੇ ਲੜਕੀ ਜੌਬ ਕਰਦੀ ਹੈ ਜੀ ਮੁਹਾਲੀ ਦੇ ਵਿੱਚ। ਮੁਹਾਲੀ, ਖਰੜ, ਪੰਚਕੂਲਾ, ਚੰਡੀਗੜ੍ਹ ਏਰੀਏ ਦੇ ਲੜਕਾ ਚਾਹੀਦਾ ਜੀ। ਤਾਂ ਦੂਸਰੀ ਲੜਕੀ ਦੀ ਗੱਲ ਕਰਾਂਗੇ ਜੀ, ਉਹ ਵੀ ਗਰੋਵਰ ਪਰਿਵਾਰ ਦੀ ਲੜਕੀ ਹੈ, ਚਾਚੇ ਤਾਏ ਦੀਆਂ ਲੜਕੀਆਂ ਦੋਨੋਂ ਜੀ। ਉਹ 1997 ਦੀ ਬੋਰਨ ਆ ਜੀ। ਉਹਦਾ ਟਾਈਮ, ਬਰਥ ਦਾ ਟਾਈਮ ਹੈਗਾ 4:25 ਮਿੰਟ AM ਜੀ। ਤਾਂ ਬਰਥ ਪਲੇਸ ਹੈਗਾ ਨਕੋਦਰ। ਤਾਂ ਦੋਸਤੋ, ਇਹ ਵੀ ਮੁਹਾਲੀ ਦੇ ਵਿੱਚ ਜੌਬ ਕਰਦੀ ਹੈ ਜੀ। ਤਾਂ ਇਹਦੇ ਵਾਸਤੇ ਵੀ ਮੁਹਾਲੀ, ਖਰੜ, ਚੰਡੀਗੜ੍ਹ, ਪੰਚਕੂਲਾ ਇਸ ਏਰੀਏ ਤੋਂ ਲੜਕਾ ਚਾਹੀਦਾ ਜੀ। ਇਹ ਮੰਗਲੀਕ ਨਹੀਂ ਹੈ ਜੀ, ਇਹ ਨਾਰਮਲ ਆ। ਦੂਸਰੀ ਲੜਕੀ ਜਿਹੜੀ ਪਹਿਲਾਂ ਵਾਲੀ ਸੀਗੀ ਉਹ ਮੰਗਲੀਕ ਸੀ, ਇਹ ਬਿਨਾਂ ਮੰਗਲੀਕ ਤੋਂ, ਨੋ ਮੰਗਲੀਕ ਆ ਜੀ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਕਰਦੀ ਆ ਉਹ ਸੰਪਰਕ ਕਰਦੇ। ਲੜਕਾ ਵੈਲ ਐਜੂਕੇਟਡ ਹੋਣਾ ਚਾਹੀਦਾ, ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਸੋਹਣੀਆਂ ਸੁਨੱਖੀਆਂ ਕੁੜੀਆਂ ਦੋਨੋਂ ਭੈਣਾਂ ਤੇ ਸੋਹਣੇ ਸੁਨੱਖੇ ਲੜਕੇ ਚਾਹੀਦੇ ਆ ਜੀ, ਵੈਸ਼ਨੂੰ ਲੜਕੇ ਚਾਹੀਦੇ ਆ। ਤੇ ਵਧੀਆ ਬਿਜ਼ਨਸਮੈਨ ਹੋਵੇ ਜਾਂ ਚੰਗੀ ਜੌਬ ਕਰਦਾ ਹੋਵੇ ਲੜਕਾ, ਉਹ ਚਾਹੀਦਾ। ਤਾਂ ਜਿਹਦੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਜ਼ਰੂਰ ਸੰਪਰਕ ਕਰਿਓ ਜੀ, ਉੱਪਰ ਸਾਡਾ ਨੰਬਰ ਦਿੱਤਾ ਹੋਇਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।